ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚੋਂ ਪਹਿਲੀ ਵੀਡੀਓ ਬਣ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ ਤੇ ਬਹੁਤ ਹੀ ਸੋਹਣੇ ਪਸ਼ੂ ਆ ਵੀਰ ਜੀ ਉਹਨਾਂ ਦੇ। ਇੱਕ ਤਾਜੀ_ਸੂਈ ਝੋਟੀ ਦਿਖਾਵਾਂਗੇ ਤੇ ਇੱਕ ਤਾਜੀ_ਸੂਈ ਵੈੜ ਦਿਖਾਵਾਂਗੇ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਡਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਠੀਕ ਠਾਕ ਵੀਰ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੀਰ, ਬਾਬਾ ਬਕਾਲਾ ਸਾਹਿਬ ਪਿੰਡ ਆ, ਨਾਮ ਬਲਜੀਤ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜੀ ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਛਿਹੱਤਰ ਛਿਆਨਵੇਂ ਛਿਆਲੀ ਉਨੱਤੀ ਪਚਾਸੀ।
ਠੀਕ ਆ, ਦੋ ਹੀ ਪਸ਼ੂ ਆ ਜੀ।
ਹਾਂਜੀ ਭਾਈ, ਦੋ ਹੀ ਆ।
ਠੀਕ ਆ, ਤੇ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਈ?
ਆਉਂਦੇ ਜਾਂਦੇ ਰਹਿੰਦੇ। ਇੱਕ ਮੱਝ ਸਵੇਰੇ ਵੇਚੀ ਹੋ ਗਈ ਸੇਲ।
ਠੀਕ ਹੈ, ਵਪਾਰ ਦਾ ਕੰਮ ਹੈ ਜੀ।
ਹਾਂਜੀ, ਵਪਾਰ ਦਾ ਕੰਮ।
ਠੀਕ ਹੈ, ਤੇ ਸ਼ੁਰੂਆਤ ਝੋਟੀ ਤੋਂ ਕਰੀਏ ਜੀ।
ਹਾਂਜੀ।
ਕਿੰਨਾ ਦੁੱਧ ਜੀ ਝੋਟੀ ਕੋਲ?
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ, ਨੌ ਕੁ ਲੀਟਰ ਹੈਗਾ ਦੁੱਧ ਦੇ ਥੱਲੇ।
ਠੀਕ ਆ, ਪੰਜਵਾਂ ਦਿਨ ਆ ਜੀ ਸੂਈ ਨੂੰ।
ਹਾਂਜੀ, ਮਗਰ ਕੱਟਾ ਜੀ।
ਮਗਰ ਕੱਟਾ ਵਾ, ਕੱਟਾ ਜੈਡ ਬਲੈਕ ਆ ਤੁਹਾਡਾ ਹੈ।
ਹਾਂਜੀ ਹਾਂਜੀ।
ਠੀਕ ਆ, ਦੁੱਧ ਕਿੰਨਾ?
ਦੁੱਧ ਨੌ ਆ, ਨੌ ਤੋਂ ਬਾਹਰ ਹੀ ਆ, ਨੌ ਲਾਓ ਤੁਸੀਂ।
ਠੀਕ ਆ, ਤੋਰੋ ਜੀ ਇਹਨੂੰ ਆਜੋ। ਸੂਆ ਕਿੰਨਾ ਇਹਦਾ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ। ਝੋਟੀ ਵੇਖੋ ਸੋਹਣੀ ਬਹੁਤ ਆ, ਚੰਗੀ ਕੁਆਲਿਟੀ ਵਾਲੀ ਆ। ਫੇਸ ਕੁਆਲਿਟੀ ਵੇਖੋ, ਬਹੁਤ ਹੀ ਕੁਆਲਿਟੀ ਵਾਲਾ ਥਣ ਲੱਗਾ ਜੀ ਇਹਨੂੰ।
ਇੱਧਰ ਮਗਰ
ਥੋੜਾ ਡਰਦੀ ਆ ਸਾਡੇ ਤੋਂ, ਜਾਣ ਦੋ। ਆਹ ਵੇਖੋ ਜੀ, ਬਾਕੀ ਥਣ ਬੜੇ ਸੋਹਣੇ ਲੱਗੇ ਆ, ਚੌਵਾਂ ਥਣਾਂ ਦਾ ਗੈਪ ਬਰਾਬਰ ਆ ਝੋਟੀ ਦਾ, ਕੁਆਲਿਟੀ ਵਾਲੀ ਝੋਟੀ ਆ ਜੀ। ਕਰੋ ਚੈੱਕ। ਆ ਜਾਓ ਵੀਰ ਜੀ। ਬਾਕੀ ਕੱਦ ਕਾਠ ਵੀ ਸੋਹਣਾ ਵਾ ਝੋਟੀ ਦਾ, ਲੇਵਾ ਵੀ ਚੰਗਾ। ਬਾਕੀ ਅਗਲਿਆਂ ਦਾ ਪਿਛਲਿਆਂ ਦਾ ਥਣਾਂ ਦਾ ਗੈਪ ਆ ਜਿਹੜਾ ਅੱਗਿਓਂ ਪਿੱਛੋਂ ਚੌਵਾਂ ਦਾ ਬਰਾਬਰ ਆ ਜੀ। ਆਹ ਵੇਖੋ ਜੀ, ਥਣ ਬੜੇ ਸੋਹਣੇ ਮੁੱਠੀ ਦੀ ਚਵਾਲੇ ਲੱਗੇ ਆ। ਆਹ ਵੇਖੋ ਲੇਵਾ ਲੂਆ ਇੱਕ ਵਾਰ ਚੈੱਕ ਕਰੋ ਜੀ। ਬਾਕੀ ਥਣ ਵੀ ਬੜੇ ਸੋਹਣੇ ਲੱਗੇ ਆ ਜੀ, ਤੇ ਹੈ ਠੰਡੀ ਧੀਰੀ।
ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਆ, ਠੰਡੀ ਧੀਰੀ ਆ।
ਠੀਕ ਹੈ ਜੀ, ਗਾਈਆਂ ਨੂੰ ਹੱਥ ਫੇਰ ਕੇ ਵੀ ਦਿਖਾਤਾ ਹੈ।
ਹਾਂਜੀ ਹਾਂਜੀ।
ਠੀਕ
ਜਿੱਦਾਂ ਮਰਜ਼ੀ ਇੱਦਾਂ ਬਹਿ ਜਾਓ, ਬੱਚੇ ਤੋਂ ਬਗੈਰ ਭਾਵੇਂ ਬਹਿ ਜਾਓ।
ਠੀਕ ਹੈ ਜੀ, ਠੀਕ ਆ। ਤੇ ਦੁੱਧੋਂ ਵਾਧੂਗੀ ਭਾਜੀ ਥੋੜਾ ਬਹੁਤਾ?
ਵਧੂਗੀ ਵਧੂਗੀ ਭਾਈ ਦੁੱਧ ਤੇ ਪੰਜ ਪੰਜਵਾਂ ਦਿਨ ਸੂਈ ਨੂੰ ਅਜੇ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ, ਦੁੱਧ ਤੇ ਵਧੂਗੀ ਨਾ।
ਕਿੰਨਾ ਕੁ ਚਵਾਈ ਜਾਊਗੀ ਵੀਰ ਜੀ ਇਹ?
ਦਸ ਗਿਆਰਾਂ ਲੀਟਰ ਬਾਰਾਂ ਲੀਟਰ ਕਰ ਜੂ ਦੁੱਧ ਤੇ, ਤੇ ਬਾਕੀ ਸੇਵਾ ਤੇ ਭਾਈ ਸਾਂਭ ਕੇ।
ਬਾਕੀ ਸਾਂਭ ਕਰ ਲਏ ਕੋਈ ਤੇ ਭਾਵੇਂ ਪੰਦਰਾਂ ਚੋਲੇ ਜਿੱਦਾਂ ਕਹਿ ਦਿੰਦੇ ਹਨਾ, ਵੀ ਹੁਣ ਜਿਹੜਾ ਨੌ ਲੀਟਰ ਚੋ ਕੇ ਲੈ ਜੇ।
ਹਾਂਜੀ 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 ਹਾਂਜੀ। ਉਹ ਹਾਂਜੀ, ਹੁਣ ਠੰਡਾ ਨੌ ਲੀਟਰ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਝੋਟੀ ਤੋਂ ਦਾ ਇੱਕ ਵੀਹ ਦੀ ਆ, ਮੁੱਲ ਇੱਕ ਪੰਜ ਕਰਦੇ ਆ ਤੇ ਲੱਖ ਰੁਪਏ ਦੀ ਝੋਟੀ ਦਵਾਂਗੇ, ਪੂਰੇ ਲੱਖ ਦੀ ਦਵਾਂਗੇ।
ਹਾਂਜੀ, ਪੂਰੇ ਲੱਖ ਦੀ। ਬਾਕੀ ਫੋਨ ਲਾਵੇ, ਸੂਈ ਸਵਾਈ ਆ ਹਨਾ, ਕਿ ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀ ਸੂਈ ਸਵਾਈ ਆ।
ਹਾਂਜੀ, ਸੂਈ ਸੋਈ ਆ, ਜੋ ਕਿ ਦੋ ਤਿੰਨ ਡੰਗ। ਹਾਂਜੀ,
ਬਾਕੀ ਥਣ ਥੁਣ ਜਿਹੜੇ ਲੱਗੇ ਆ ਸਪੈਸ਼ਲ ਥਣ ਜਿੱਦਾਂ ਕਹਿ ਦਿੰਦੇ ਨਾ, ਉਹ ਥਣ ਲੱਗਾ, ਚੌਵਾਂ ਥਣਾਂ ਦਾ ਗੈਪ ਚੰਗਾ ਵਾ ਜੀ। ਬਾਕੀ ਸੋਹਣੀ ਆ ਜੀ, ਕੱਟਾ ਮਗਰ ਆ। ਦੂਜੇ ਨੰਬਰ ਤੇ ਆਪਾਂ ਵੈੜ ਦਿਖਾਉਣੀ ਆ ਜੀ। ਦੁੱਧ ਕਿੰਨਾ ਭਾਜੀ ਵੈੜ ਕੋ?
ਬੈਠ ਥੱਲੇ ਪੰਦਰਾਂ ਲੀਟਰ ਦੁੱਧ ਆ ਵੀਰ ਜੀ।
ਪੰਦਰਾਂ ਲੀਟਰ।
ਹਾਂਜੀ,
ਠੀਕ ਹੈ ਜੀ। ਤੇ ਮਗਰ ਬੱਚਾ ਕੀ ਆ?
ਮਗਰ ਵੱਛੀ ਆ ਜੀ, ਇਹਨੂੰ ਗਿਆਰਾਂ ਬਾਰਾਂ ਦਿਨ ਹੋਏ ਸੂਈ ਨੂੰ।
ਕਿੰਨੇ ਕੁ ਦਿਨਾਂ ਦਾ ਸੂਆ? ਠੀਕ ਹੈ ਜੀ, ਤੋਰ ਲਓ ਵੀਰ ਜੀ ਇਹਨੂੰ।
ਹਾਂਜੀ,
ਪੰਦਰਾਂ ਲੀਟਰ ਹੁਣ ਜਿਹੜਾ ਵੈੜ ਦੇ ਕੋਲ ਦੁੱਧ ਹੈਗਾ ਵਾ। ਸੂਆ ਇਹਦਾ ਕਿੰਨਾ ਦੱਸਿਆ ਵਾ? ਦੂਜਾ।
ਦੂਜਾ ਸੂਆ ਵੀਰ ਜੀ, ਛਿੱਗੀ ਹੈ ਜੀ।
ਦੂਜਾ ਛਿੱਗੀ ਅਜੇ ਮੂੰਹ ਤੋਂ ਆ। ਬਾਕੀ ਵੱਛੀ ਵੇਖੋ, ਵੱਛੀ ਬੜੀ ਸੋਹਣੀ ਦਿੱਤੀ ਆ, ਲਾਲ ਡੱਬੀ। ਆਹ ਵੇਖੋ, ਕਰੋ ਚੈੱਕ। ਆਹ ਜਾਣ ਦੋ ਜੀ। ਥਣ ਬੜੇ ਸੋਹਣੇ ਲੱਗੇ ਇਹਦੇ ਵੀ, ਕੱਦ ਕਾਠ ਦੀ ਵੱਡੀ ਆ। ਕਰੋ ਚੈੱਕ। ਬਾਕੀ ਡੱਬ ਡੁੱਬ ਚੰਗਾ ਵਾ, ਸੋਹਣਾ, ਤੇ ਥਣ ਇਹਦੇ ਵੀ ਸੋਹਣੇ ਲੱਗੇ ਜੀ। ਆ ਜਾਓ। ਬਾਕੀ ਨਿੱਕਾ ਜਿਹਾ ਇੱਕ ਬੰਨੇ ਸਿੰਗ ਹੈਗਾ ਨਾ।
ਹਾਂਜੀ ਹਾਂਜੀ, ਆਹ ਸਿੰਘ ਜੇ ਨਿਕਾ ਜਿਹਾ।
ਆਹ ਵੇਖੋ, ਬਾਕੀ ਵੱਛੀ ਦੀ ਬਰੀਡ ਚੰਗੀ ਆ।
ਦੁੱਧ ਵੀਹ ਲੀਟਰ ਚਵਾ ਦੂ ਭਾਈ ਇਹ।
ਠੀਕ ਹੈ ਜੀ। ਬਾਕੀ ਵੀਹ ਲੀਟਰ ਦੁੱਧ ਸਾਂਭ ਨਾਲ ਚਵਾਉਣਾ ਵਾ, ਸਾਂਭ ਕਰਨੀ ਪੈਂਦੀ ਹੈ ਜਾਨਵਰ ਦੀ, ਹਨਾ ਜੀ।
ਹਾਂਜੀ, ਸਾਂਭ ਕਰਨੀ ਪੈਣੀ ਆ। ਹਾਂਜੀ ਹਾਂਜੀ, ਸਾਂਭ ਕਰਨੀ ਪੈਣੀ ਆ।
ਜੀ ਜੀ ਜੀ। ਤੇ ਠੰਡੀ ਧੀਰ, ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਬਾਕੀ ਇਹ ਵੀ ਠੰਡੀ ਧੀਰੀ ਆ, ਕੋਈ ਗੱਲ ਨਹੀਂ, ਕੋਈ ਗੱਲ
ਥਣਾਂ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ?
ਕੋਈ ਨਹੀਂ ਵੱਧ ਘੱਟ ਭਾਈ, ਉਹਦਾ ਥਣ ਥੋੜਾ ਜਿਹਾ ਨਿੱਕਾ, ਪਰ ਵਾਧਾ ਘਾਟਾ ਕੋਈ ਨਹੀਂ।
ਇੱਕ ਥਣ ਥੋੜਾ ਜਿਹਾ ਨਿੱਕਾ ਰੱਖਦੀ ਹਨਾ।
ਹਾਂਜੀ, ਥੋੜਾ ਜਿਹਾ ਹੈਗਾ ਉਹ ਨਿੱਕੀ ਦਾ ਫਰਕ ਆ, ਪਰ ਥਾਂ ਭਾਰ ਦਾ ਫਰਕ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ, ਸੱਠ ਦੀ ਦੇ ਦਾਂਗੇ।
ਹਾਂਜੀ, ਛੋੜ ਹੋ ਜੂ ਮੌਕੇ ਤੇ।
ਮੌਕੇ ਤੇ ਛੋਟ ਕਰਦਾ, ਹੋਰ ਮਾਣ ਤਾਣ ਕਰਦਾ।
ਠੀਕ ਹੈ, ਫੋਨ ਲਾਵੇ ਕੋਈ ਹਨਾ।
ਠੀਕ ਹੈ ਵੀਰ ਜੀ।
ਪਹਿਲੀ ਵੀਡੀਓ ਮਾਣ ਵਧਾਇਆ ਵਧਾਉਣਾ ਵਾ ਹਨਾ ਵੀਰ ਦਾ।
ਹਾਂਜੀ,
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਜੀ।
ਠੀਕ ਹੈ ਜੀ। ਬਾਕੀ ਪਸ਼ੂ ਦੋਵੇਂ ਹੀ ਚੰਗੇ ਆ, ਸੋਹਣੇ ਆ। ਮਗਰ ਵੱਛੀ ਵੇਖੋ ਜੀ, ਵੱਛੀ ਚੰਗੀ ਕੁਆਲਿਟੀ ਦਿੱਤੀ ਆ, ਤੇ ਆਹ ਵੀ ਵੱਛੀ ਬਹੁਤ ਚੰਗੀ ਆ। ਥਣ ਇਹਦੇ ਬਹੁਤ ਸਪੈਸ਼ਲ ਲੱਗੇ ਆ ਮੁੱਠੀ ਦੀ ਚਵਾਲੇ, ਝੋਟੀ ਵੀ ਬੜੀ ਸਪੈਸ਼ਲ ਆ ਜੀ। ਬਾਕੀ ਲਾਇਓ ਫੋਨ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।